ਆਪਾਂ ਪਿੱਛੇ ਨਾ ਇੱਕ ਪਿੰਡ ਦੀ ਗੱਲ ਕੀਤੀ ਕਿ ਪਿੰਡ ਨਹੀਂ ਲੱਭ ਰਿਹਾ ਤੇ ਪਿੰਡ ਦੀਆਂ ਗ੍ਰਾਂਟਾਂ ਨਹੀਂ ਲੱਭ ਰਹੀਆਂ ਜੀ।
ਕਿਹੜੇ ਪਿੰਡ ਦੀ ਤੂੰ ਤੇ ਤੂੰ ਸਾਨੂੰ ਫਤਿਹ ਬੁਲਾਈ ਹੈ?
ਤੇ ਇੱਥੇ ਕੋਈ ਹੋਰ ਹੀ ਫਤਿਹ ਬੁਲਾ ਗਿਆ, ਪਿੰਡ ਆਪਦਾ ਹੀ ਕ੍ਰੀਏਟ ਕਰਿਆ, ਆਪਦਾ ਹੀ ਮਤਲਬ ਬਣਾਇਆ ਪਿੰਡ, ਉਹਦੀਆਂ ਗ੍ਰਾਂਟਾਂ ਗਰੂੰਟਾਂ ਖਾ ਗਏ ਤੇ ਉਹਦੇ ਵਿੱਚ ਕਹਿੰਦੇ ਵੀ ਜਿਹੜੀ ਜਿੰਮ ਆਉਣੀ ਸੀ, ਕੋਈ ਸਿਲਾਈ ਮਸ਼ੀਨਾਂ ਸੀ ਤੇ ਉਹ ਸਭ ਕੁਝ ਹੀ ਰਗੜ ਗਏ ਆ ਜੀ।
ਨਹੀਂ, ਇਹ ਨਹੀਂ, ਇਹਦੇ ਵਿੱਚ ਪਿੰਡ ਤਾਂ ਲੱਭਾ ਹੀ ਨਹੀਂ ਉਹ।
ਤੇ ਲੱਭਣ ਵਾਲੀ ਚੀਜ਼ ਸੀ ਉਹ ਲੱਭੀ ਨਹੀਂ। ਹੂੰ
ਤੇ ਉਹ ਜਿਹੜੀ ਜਾਂਚ ਪੜਤਾਲ ਕੀਤੀ ਆ, ਦੱਸਦੇ ਹੋ ਕਿ ਉਹ ਜਾਂਚ ਪੜਤਾਲ ਵੀ ਲੱਲੇ ਭੱਬੇ ਮਾਰ ਤੇ ਅਧਿਕਾਰੀਆਂ ਨੇ, ਤੁਹਾਨੂੰ ਪਤਾ ਹੀ ਆ।
ਹੂੰ
ਉਹ ਜਿਵੇਂ ਕਹਿੰਦੇ ਨਾ ਕਿ ਬਈ ਵਿੱਚੋਂ ਵਿੱਚ ਘਾਲੇ ਮਾਲੇ, ਇਹ ਸਭ ਕੁਝ ਇੱਥੇ ਇਦਾਂ ਹੀ ਚੱਲਦਾ ਜੀ।
ਹੂੰ ਜੀ ਜੀ।
ਇੱਕ ਕਰਦਾ ਉਹਨੂੰ ਛੱਤੀ ਬਚਾਉਣ ਵਾਲੇ ਵੀ ਆ ਜਾਂਦੇ ਆ।
ਹੂੰ ਬਿਲਕੁਲ।
ਨਿਜ਼ਾਮ ਹੈ ਨਾ ਜੀ, ਕਰਪਸ਼ਨ ਦਾ ਬੋਲਬਾਲਾ ਹੈ ਜੀ।
ਹੂੰ
ਅਸਲ 'ਚ ਕੀ ਆ ਕਿ ਜਦੋਂ ਜਾਂਚ ਪੜਤਾਲ ਕੀਤੀ ਗਈ BDPO ਦਫ਼ਤਰ ਦੇ ਵਿੱਚ, ਤਾਂ ਕੁਝ ਚੀਜ਼ਾਂ ਜਿਹੜੀਆਂ ਉਹ 10-12 ਸਾਲ ਪਿਛਾਂ ਚਲੇ ਗਈਆਂ।
ਹੂੰ
ਮਸਲਨ ਜਿਹੜੀਆਂ ਜਿੰਮਾਂ ਆਈਆਂ ਸੀਗੀਆਂ, ਜਿੰਮਾਂ ਦਾ ਜਿਹੜਾ ਸਮਾਨ ਆਇਆ, ਸ਼ਾਇਦ ਮੈਂ ਥਿੰਦ ਸਾਹਿਬ ਦੀ ਅੱਜ ਰਿਪੋਰਟ ਦੇਖੀ, ਉਹਦੇ 'ਚ ਤੇ ਲੱਖਾਂ ਦਾ, ਤਾਂ ਉਹਦੇ 'ਚ ਇੱਕ ਹਿੱਸਾ ਜਿਹੜਾ ਜਿੰਮਾਂ ਦਾ ਉਹ ਰਾਹ 'ਚ ਹੀ ਰਹਿ ਗਿਆ, ਸ਼ਕਾ ਸ਼ਕਾਈ
ਹੂੰ ਪਹੁੰਚੀ ਹੀ ਨਹੀਂ।
ਪਹੁੰਚਣ ਮਤਲਬ ਕਿ ਪੈਸੇ ਹੀ ਖਾ ਲੈ।
ਹੂੰ ਆਹ ਖਰੀਦੇ ਹੀ ਨਹੀਂ ਸਮਾਨ ਤੇ ਫਿਰ ਪਹੁੰਚੂ ਕਿੱਥੋਂ?
ਤੇ ਕਮਾਲ ਦੀ ਗੱਲ ਆ ਕਿ ਹੁਣ ਤੁਹਾਨੂੰ ਪਤਾ ਹੈ ਨਾ ਕਿ ਜਦੋਂ ਆਪਾਂ ਛਾਉਣੀ ਤੋਂ ਨਿਕਲੀਏ ਪਰਾਂ ਹੁਸੈਨੀ ਵੱਲ ਤੁਸੀਂ ਗਏ ਹੋਣੇ ਆ, ਤਾਂ ਮਾਰਗ ਹੈ ਜਿਹੜਾ ਉਹ ਹੁਸੈਨੀ ਵਾਲੇ ਜਾਂਦਾ ਹੈ ਨਾ,
ਹੂੰ ਜੀ ਬਿਲਕੁਲ। ਹੂੰ ਹੂੰ
ਸ਼ਹੀਦੀ ਸਮਾਰਕ ਹੈ ਜਿਹੜੀ ਉੱਥੇ।
ਬਿਲਕੁਲ।
ਤਾਂ ਦੇਖੋ ਉੱਥੇ ਕੀ ਹੋਇਆ, ਉੱਥੇ ਕੁਝ ਪੋਲ ਲਾਏ ਸੀ ਇਹਨਾਂ ਨੇ, ਉਹ ਕਹਿੰਦੇ ਪੋਲ ਹੀ ਗਾਇਬ ਨੇ, ਪੋਲ ਵੀ ਖਾ ਗਏ, ਮਤਲਬ ਕਿ ਜਿੰਮਾਂ ਵੀ ਖਾ ਗਏ, ਪੋਲ ਵੀ ਵਿੱਚੋਂ ਖਾ ਗਏ।
ਹੂੰ ਹੂੰ ਜੀ। ਹੂੰ
ਤੇ ਜਿਹੜੀਆਂ ਲੋੜਵੰਦ ਹੁੰਦੀਆਂ ਨੇ ਨਾ ਬੀਬੀਆਂ, ਮਸਲਨ ਕੋਈ ਵਿਧਵਾ ਹੈ ਜਾਂ ਕੋਈ ਹੋਰ ਲੋੜਵੰਦ ਹੈ, ਉਹਨਾਂ ਵਾਸਤੇ ਜਿਹੜੀ ਸਿਲਾਈ ਮਸ਼ੀਨ ਦੀ ਸਕੀਮ ਹੈ, ਉਹ ਦੱਸਦੇ ਕਿ ਕੁਝ ਸਿਲਾਈ ਮਸ਼ੀਨਾਂ ਵੀ ਛਕ ਗਏ।
ਜੀ। ਹੂੰ ਕੁਛ ਨਹੀਂ ਛੱਡਿਆ, ਜਿੱਥੋਂ ਮੌਕਾ ਲੱਗਿਆ ਸਭ ਚੱਕ।
ਪਤਾ ਨਹੀਂ ਕਿਹੜਾ ਚਵਨਪ੍ਰਾਸ਼ ਖਾਂਦੇ ਆ, ਸਾਰਾ ਕੁਝ ਹੀ ਹਜਮ ਹੈ ਇਹਨਾਂ ਨੂੰ, ਸਾਰਾ ਕੁਝ ਹੀ ਹਜ਼ਮ ਹੈ ਸਭ।
ਹੂੰ ਸੱਚ। ਹੂੰ
ਤਾਂ ਗੱਲ ਇਹ ਆ ਕਿ ਹੁਣ ਇਹ ਹਾਲੇ ਤਾਂ ਤੁਸੀਂ ਇਹ ਦੇਖੋ ਕਿ ਸਿਰਫ ਉੱਧਰ ਮਮਦੋਟ ਏਰੀਏ 'ਚ ਜਾ ਕੇ ਚੈੱਕ ਕੀਤਾ ਉਹਨਾਂ ਨੇ ਕਿ ਇੱਕ ਪਿੰਡ ਲਾਪਤਾ, ਕਿ ਪਿੰਡ ਲਾਪਤਾ ਹੀ ਨਹੀਂ, ਨਾਲ ਖੰਬੇ ਵੀ ਲਾਪਤਾ ਨੇ, ਜਿੰਮਾਂ ਵੀ ਲਾਪਤਾ ਨੇ, ਸਿਲਾਈ ਮਸ਼ੀਨਾਂ ਵੀ ਲਾਪਤਾ ਨੇ ਸਰ।
ਜੀ। ਹੂੰ ਹੂੰ ਸਿਲਾਈ ਮਸ਼ੀਨਾਂ ਵੀ। ਹੂੰ ਤੇ ਹਜੇ ਪੰਜਾਬ ਸਾਰਾ ਪਿਆ।
ਤੇ ਸਾਰਾ ਮੈਂ ਤੇ ਤਾਂ ਹੀ ਤੇ ਮਾਨ ਸਾਹਿਬ ਨੂੰ ਅਪੀਲ ਕਰਦਾ ਕਿ ਸਭ ਤੁਸੀਂ ਵੀ ਗੇੜਾ ਬੰਨੋ ਸਾਰੇ ਪਾਸੇ, ਇੰਨਾ ਕੁਛ ਤੁਹਾਨੂੰ ਮਿਲ ਜਾਣਾ ਹੈ, ਇੰਨਾ ਕੁਛ ਮਿਲ ਜਾਣਾ ਕਿ ਆਹ 2 ਸਾਲ ਤੇ ਤੁਹਾਡੇ ਚੁਟਕੀਆਂ ਚ ਲੰਘ ਜਾਣੇ ਕਾਰਵਾਈਆਂ ਕਰਦੇ।
ਹੂੰ ਜੀ ਜੀ।
ਡੇਲੀ ਵੀਡੀਓ ਪਾਇਆ ਕਰੋਗੇ ਕਿ ਅੱਜ ਇਹਦੇ ਤੇ ਕਰਤੀ, ਅੱਜ ਇਹਦੇ ਤੇ ਕਾਰਵਾਈ ਕਰਤੀ ਹੈ।
ਬਿਲਕੁਲ ਬਿਲਕੁਲ। ਹੂੰ ਨਾਲੇ ਸਮਾਨ ਕਿੰਨਾ ਇਕੱਠਾ ਹੋ ਜਾਊਗਾ, ਫਿਕਰ ਵੀ ਮੁੱਕੂਗੀ, ਦੇਖੋ ਆਰਥਿਕ ਕੋਈ ਸਹਾਰਾ ਵੀ ਲੱਗੂ ਪੂਰਾ।
ਹਾਂਜੀ ਹਾਂਜੀ ਹਾਂਜੀ, ਸਮਾਨ ਤੇ ਵਾਧੂ ਇਕੱਠਾ ਹੋ ਜਾਏਗਾ। ਤਾਂ ਖੈਰ ਇਹ ਸਾਰਾ ਕੁਛ ਆ ਕਿ ਬਈ ਹੈਰਾਨਗੀ ਦੀ ਗੱਲ ਹੈ। ਤੁਸੀਂ ਵੇਖੋ ਕਿ ਇਹੋ ਇਹੋ ਜਿਹੇ ਕਰਪਸ਼ਨ ਦੇ ਖਿਡਾਰੀ ਪਏ ਆ।
ਜੀ। ਹੂੰ
ਜਿਵੇਂ ਟਰੱਕਾਂ ਪਿੱਛੇ ਲਿਖਿਆ ਹੁੰਦਾ ਸੀ ਨਾ ਕਈ ਵਾਰ ਪੁਰਾਣੇ ਮਾਡਲਾਂ 'ਤੇ, ਖਤਰੋਂ ਕੇ ਖਿਲਾੜੀ, ਤਾਂ ਮਾਨ ਸਾਹਿਬ ਦੀ ਵੀ ਸਕਿੱਟ ਉਹਦੇ ਤੇ ਹੈਗੀ।
ਹੂੰ <laughs>
ਤਾਂ ਗੱਲ ਇਹ ਆ ਕਿ ਬਈ ਅਸਲ ਦੇ ਵਿੱਚ ਇਹ ਕਰਪਸ਼ਨ ਦੇ ਇੰਨੇ ਵੱਡੇ ਖਿਡਾਰੀ ਆ ਇੱਥੇ ਕਿ ਉਹ ਕਾਗਜ਼ਾਂ ਦੇ ਵਿੱਚ ਹੀ ਬਹੁਤ ਕੁਝ ਕਰ ਜਾਂਦੇ ਆ, ਠੀਕ ਹੈ ਨਾ ਜੀ।
ਹੂੰ ਜੀ। ਹੂੰ
ਤੋ ਗੱਲ ਇਹ ਆ ਕਿ ਲੋਕ ਵਿਚਾਰੇ ਜਿਹੜੇ ਕਰਨ ਤੇ ਕੀ ਕਰਨਾ, ਪਰ ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਰੁਕਣੀਆਂ ਚਾਹੀਦੀਆਂ ਕਿ ਜਨਤਾ ਦਾ ਪੈਸਾ ਜਨਤਾ ਤੱਕ ਪੂਰੇ ਦਾ ਪੂਰਾ, ਸਹੀ ਦਾ ਸਹੀ ਤੇ ਪਾਰਦਰਸ਼ਤਾ ਦੇ ਨਾਲ ਪਹੁੰਚੇ।
ਹੂੰ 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 ਪਹੁੰਚੇ ਜੀ।
ਉਹੀ ਕਹਿ ਲਓ ਕਿ ਅਸੀਂ ਮੰਗ ਕਰਦੇ ਹਾਂ ਜਾਂ ਉਹੀ ਦਰਕਾਰ ਹੈ ਇਸ ਵੇਲੇ।
ਬਿਲਕੁਲ। ਹੂੰ ਹੂੰ ਬਿਲਕੁਲ, ਜ਼ਰੂਰਤ ਵੀ ਉਹੀ ਆ। ਲਲਿਤ ਜੀ, ਇਸ ਦਾ ਸਭ ਤੋਂ ਪਹਿਲਾਂ ਗੱਲ ਸ਼ਾਇਦ ਆਪਾਂ ਹੀ ਕੀਤੀ ਸੀਗੀ ਮਾਈਨਿੰਗ ਵਾਲੀ ਜਿਹੜੀ, ਤੇ ਇਹ ਸਾਈਟ ਵਾਲੀ ਵੀ ਗੱਲ ਆਪਾਂ ਕੀਤੀ ਸੀ, ਆਪਾਂ ਦੋ ਸਾਈਟਾਂ ਵਾਲੀ ਗੱਲ ਕੀਤੀ।
ਅਸੀਂ ਸਾਈਟ ਵਾਲੀ ਨਹੀਂ ਕੀਤੀ, ਇਸ ਤੋਂ ਇਲਾਵਾ ਕਿਸਾਨ ਪੋਰਟਲ ਦੀ ਵੀ ਕੀਤੀ ਸੀ ਕਿ ਕਿਸਾਨ ਪੋਰਟਲ ਦੇ ਵਿੱਚ ਵੀ ਘਪਲਾ ਹੋਇਆ, ਮਾਈਨਿੰਗ ਸਾਈਟਾਂ 'ਚ ਵੀ ਘਪਲਾ ਹੋਇਆ।
ਹਾਂ, ਮੈਂ ਉਹੀ ਗੱਲ ਕਿਹਾ। ਹੂੰ ਜੀ ਜੀ ਜੀ। ਉਦੋਂ ਆਪਾਂ ਟੋਲ ਵਾਲੇ ਪੋਰਟਲ ਦੀ ਗੱਲ ਕੀਤੀ ਸੀ।
ਇਹ ਹੁਣ ਦੇ ਰਹੇ ਆ 40-50 ਲੱਖ ਦਾ ਫਿਗਰ, 40-50 ਲੱਖ ਦਾ ਫਿਗਰ ਨਹੀਂ, ਜੋ ਸੁਖਬੀਰ ਸਿੰਘ ਬਾਜਵਾ ਨੇ, ਬਹੁਤ ਸੀਨੀਅਰ ਜਰਨਲਿਸਟ ਨੇ ਚੰਡੀਗੜ੍ਹ ਤੋਂ, ਉਹ 1000 ਕਰੋੜ ਕਹਿੰਦੇ ਨੇ।
ਹੂੰ ਜੀ। ਕਿਆ ਬਾਤ। ਆਪਾਂ ਵੀ ਉਦੋਂ ਇਹੋ ਗੱਲ ਕੀਤੀ ਸੀ।
ਇਹ ਪਤਾ ਨਹੀਂ 1000 ਕਰੋੜ ਆ, ਉਹਦੇ ਤੋਂ ਵੀ ਵੱਧ ਹੋਵੇ ਘੱਟ ਹੋਵੇ ਪਤਾ ਨਹੀਂ ਹੈ ਜੀ।
ਹੂੰ
ਪਰੰਤੂ ਜੇ ਆਪਾਂ ਦੇਖੀਏ ਤਾਂ ਗੱਲ ਇਹ ਆ ਕਿ ਬਈ ਹੁਣ ਇਸ ਮਾਮਲੇ ਦੇ ਵਿੱਚ ਇਹੀ ਆ ਕਹਾਣੀ ਕਿ ਭਾਈ ਜਿੱਦਾਂ ਇਹਦਾ ਦਾਅ ਲੱਗਿਆ ਇਹਨੇ ਲਾ ਲਿਆ, ਜਿਹਦਾ ਦਾਅ ਲੱਗਦਾ ਲਾਈ ਜਾਂਦਾ।
ਹੂੰ
ਉਹ ਆਪਾਂ ਜਿਹੜੇ ਅੰਕੜੇ ਕੱਢੇ ਸੀ ਉਹ ਵੀ ਕਿਹੜਾ ਘੱਟ ਡਰਾਉਣੇ ਸੀਗੇ ਮਾਈਨਿੰਗ ਦੇ ਜਿਹੜੇ ਬਾਹਰੋਂ ਆ ਰਹੇ ਆ।
ਜੀ। ਬਿਲਕੁਲ। ਹੂੰ
ਇੱਕ ਅਪਡੇਟ ਆਈ ਹੈ ਜੀ, 5 ਮੈਂਬਰੀ ਕਮੇਟੀ ਹੀ 18 ਮਾਰਚ ਤੋਂ ਕਰੇਗੀ ਅਕਾਲੀ ਦਲ ਦੀ ਭਰਤੀ, ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਕਰਤੇ ਹੁਕਮ।
ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਆਪਾਂ ਨੂੰ ਸੀ ਇਸ ਚੀਜ਼ ਦੀ ਉਡੀਕ ਕਿ ਕੀ ਆਏਗਾ।
ਲਓ ਜੀ, ਨਵੀਂ ਖਬਰ ਆ ਗਈ ਆ ਜਾਂਦਿਆਂ ਜਾਂਦਿਆਂ ਕਿ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਆਦੇਸ਼ ਦੇ ਦਿੱਤੇ ਆ ਕਿ ਭਾਈ ਇਹੀ 5 ਮੈਂਬਰੀ ਭਰਤੀ ਕਰੇਗੀ, ਤੇ 5 ਮੈਂਬਰੀ ਕਮੇਟੀ ਜੇ ਭਰਤੀ ਕਰੇਗੀ ਤੇ ਜਿਹੜੀ ਪਹਿਲਾਂ ਭਰਤੀ ਹੋਈ ਆ ਉਹਦਾ ਕੀ ਬਣੂ?
ਹੂੰ ਉਹਦਾ ਕੀ ਬਣੂ?
ਮੇਨ ਸਵਾਲ ਹੀ ਇਹ ਸੀਗਾ ਕਿ ਕੀ ਇਹ ਭਰਤੀ ਅਕਾਲੀਆਂ ਦੀ ਰੱਦ ਹੋਏਗੀ?
ਜੀ।
ਤਾਂ ਇਹਦਾ ਮਤਲਬ ਰੱਦ ਹੀ ਸਮਝਿਆ ਜਾਵੇ।
ਹੂੰ
ਜਿਵੇਂ ਫਿਰ ਆਪਾਂ ਕਹਿੰਦੇ ਵੀ ਹੁਣ ਜਵਾਬ ਹੀ ਸਮਝਿਆ ਜਾਵੇ।
<laughs>
ਜਿਵੇਂ ਉਹ ਕਹਿੰਦਾ ਕਿ ਯਾਰ ਉਹ ਕੋਈ ਟਰਾਲੀ ਲੈਣ ਆਇਆ ਤੇ ਉਹ ਕਹਿੰਦਾ ਵੀ ਟਰਾਲੀ ਵਿਹਲੀ ਹੋ, ਤੇ ਉਹ ਸੋਚ ਸੱਚ ਕੇ ਕਹਿੰਦਾ ਟਰਾਲੀ ਤਾਂ ਵਿਹਲੀ, ਨਾਲ ਕੱਟਾ ਵੱਜਾ।
ਹੂੰ ਹੂੰ ਜਵਾਬ ਹੀ ਸਮਝਣਾ।
ਉਹਨੇ ਫਿਰ ਜਵਾਬ ਹੀ ਸਮਝੀਏ ਤਾਂ ਮਤਲਬ ਕਿ ਹੁਣ ਫਿਰ ਉਹ ਰੱਦ ਹੀ ਸਮਝੀਏ।
ਲਓ ਜੀ। ਹੂੰ ਹੂੰ।